ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਉਹ ਸਮੁੱਚਾ ਖਾਲਸਾ ਪੰਥ ਤੇ ਸਮੁੱਚੇ ਦੁਨੀਆ ਦੇ ਸਿੱਖ ਉਹ 350 ਸਾਲਾ ਸ਼ਤਾਬਦੀ ਰੂਪ ਦੇ ਵਿੱਚ ਮਨਾ ਰਹੇ ਆ, ਜਿਹਦੇ ਵਿੱਚ ਗੁਰੂ ਸਾਹਿਬ ਜੀ ਦੇ ਅਨੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਵੀ 350 ਸਾਲਾ ਸ਼ਤਾਬਦੀ ਤੇ ਨਾਲ ਦੀ ਨਾਲ ਸਿੱਖ ਪੰਥ ਦੇ ਬਾਨੀ ਜਿਹਨੇ ਖਾਲਸਾ ਪੰਥ ਪ੍ਰਗਟ ਕੀਤਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ 350 ਸਾਲਾ ਗੁਰਤਾ ਗੱਦੀ ਦਿਵਸ ਉਹ ਵੀ ਖਾਲਸਾ ਪੰਥ ਸ਼ਤਾਬਦੀਆਂ ਦੇ ਰੂਪ ਦੇ ਵਿੱਚ 350 ਸਾਲਾਂ ਦੇ ਰੂਪ ਵਿੱਚ ਮਨਾ ਰਿਹਾ। ਅੱਜ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਕਿ ਸਿੱਖ ਪੰਥ ਦਾ ਅਨਿੱਖੜਵਾਂ ਅੰਗ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਾਰੀ ਸੀਨੀਅਰ ਲੀਡਰਸ਼ਿਪ, ਚੀਮਾ ਸਾਹਿਬ, ਗਰੇਵਾਲ ਸਾਹਿਬ, ਰਣੀਕੇ ਸਾਹਿਬ ਤੇ ਉਹਨਾਂ ਦੇ ਨਾਲ ਸਾਰੇ ਸਿੱਖ ਵਿਦਵਾਨ ਤੇ ਉਚੇਚੇ ਤੌਰ ਤੇ ਸਾਡੇ ਸਿੱਖ ਪੰਥ ਦੇ ਜਿੰਦਾ ਸ਼ਹੀਦ ਸਿੰਘ ਸਾਹਿਬ ਜਥੇਦਾਰ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ, ਦਮਦਮੀ ਟਕਸਾਲ ਵੱਲੋਂ ਬਾਬਾ ਜੀ ਵੱਲੋਂ ਬਾਬਾ ਸਾਹਿਬ ਸਿੰਘ ਜੀ ਤੇ ਸਾਡੇ ਸਵਾਮੀ ਜੀ ਦੋਨੋਂ ਹੀ ਜਿਹੜੇ ਸਾਡੀ ਹਰੇਕ ਸ਼ਤਾਬਦੀ ਦਾ ਸ਼ਿੰਗਾਰ ਹੁੰਦੇ ਹੁਸ਼ਿਆਰਪੁਰ ਵਾਲੇ, ਉਹ ਉਚੇਚੇ ਤੌਰ ਤੇ ਪਹੁੰਚੇ ਆ। ਉਹਨਾਂ ਦੇ ਨਾਲ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਦੇ ਉੱਤਰਾਧਿਕਾਰੀ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਉਹਨਾਂ ਮਹਾਂਪੁਰਸ਼ਾਂ ਦੀ ਤਰਫੋਂ ਬਾਬਾ ਸੁੱਖਾ ਜੀ ਲੋਪੋਕੇ ਵਾਲੇ ਮਹਾਂਪੁਰਸ਼ ਬਾਹਰ ਆ, ਉਹਨਾਂ ਵੱਲੋਂ ਵੀ ਉਹਨਾਂ ਦੇ ਉੱਤਰਾਧਿਕਾਰੀ ਇੱਥੇ ਪਹੁੰਚੇ ਆ। ਤੇ ਸਿੱਖ ਵਿਦਵਾਨ ਤੇ ਉਚੇਚੇ ਤੌਰ ਤੇ ਦਿੱਲੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਸ਼ਰਨਾ ਔਰ ਸਰਦਾਰ ਮਨਜੀਤ ਸਿੰਘ ਜੀ ਜੀਕੇ ਸਾਬਕਾ ਪ੍ਰਧਾਨ ਤੇ ਸਿੱਖ ਵਿਦਵਾਨਾਂ ਦੇ ਵਿੱਚੋਂ ਸਾਡੇ ਡਾਕਟਰ ਬਲਕਾਰ ਸਿੰਘ ਜੀ, ਡਾਕਟਰ ਪਰਮਵੀਰ ਸਿੰਘ ਜੀ ਪਟਿਆਲਾ ਯੂਨੀਵਰਸਿਟੀ ਤੋਂ, ਉਹਨਾਂ ਦੇ ਨਾਲ ਸਾਡੇ ਸਰਦਾਰ ਕੇਹਰ ਸਿੰਘ ਜੀ, ਇੰਦਰਜੀਤ ਸਿੰਘ ਜੀ ਗੋਗੋਆਣੀ, ਡਾਕਟਰ ਅਮਰਜੀਤ ਸਿੰਘ ਜੀ, ਡਾਕਟਰ ਹਰਭਜਨ ਸਿੰਘ ਜੀ ਦੇਹਰਾਦੂਨ, ਉਹਨਾਂ ਦੇ ਨਾਲ ਸਾਡੇ ਦੂਸਰੇ ਜਿਹੜੇ ਸਤਿਕਾਰਤ ਜਿਹੜੇ ਸਿੱਖ ਵਿਦਵਾਨ ਆ, ਉਹ ਵੀ ਸਾਰਿਆਂ ਨੇ ਸ਼ਮੂਲੀਅਤ ਕੀਤੀ, ਜਿਨ੍ਹਾਂ ਦੀ ਲਿਸਟ ਹੁਣੇ ਸਾਰੀ ਜਾਰੀ ਕਰ ਦਿੱਤੀ ਜਾਊਗੀ। ਸਰਦਾਰ ਗੁਰਮੀਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਤੇ ਉਹਨਾਂ ਦੇ ਪ੍ਰਧਾਨ, ਉਹ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਆ। ਸੋ ਸਾਰਿਆਂ ਦਾ ਹੀ ਧੰਨਵਾਦ ਕਰਦਾ ਮੈਂ। ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ, ਸਾਰਿਆਂ ਦਾ ਨਾਂ ਬਾਅਦ 'ਚ ਜਾਰੀ ਕਰ ਦਿਆਂਗੇ। ਅੱਜ ਮੁੱਖ ਤੌਰ ਦੇ ਉੱਤੇ ਜਿਹੜੀ ਵੱਡੀ ਵਿਦਵਤਾ ਦੇ ਨਾਲ, ਕਿਉਂਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਇਹ ਜਿਹੜੀ ਸ਼ਹੀਦੀ ਗੁਰਪੁਰਬ ਆ, ਇਹ ਸਮੁੱਚੀ ਮਨੁੱਖਤਾ ਨੂੰ ਸਮਰਪਿਤ ਤੇ ਖਾਸ ਕਰਕੇ ਇੱਕ ਉਸ ਵੇਲੇ ਦੇ ਧਰਮ ਜਿਹੜੇ ਪੰਡਿਤ ਕਿਰਪਾ ਰਾਮ ਜੀ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਕੇ ਪਾਸ ਪੁਕਾਰ ਲੈ ਕੇ ਪਹੁੰਚੇ ਸੀ ਤੇ ਸਤਿਗੁਰੂ ਜੀ ਨੇ ਉਹਨਾਂ ਪ੍ਰਤੀ ਆਪਣਾ ਪਿਆਰ ਤੇ ਸਤਿਕਾਰ, ਆਪਣਾ ਬਲੀਦਾਨ ਵੀ ਦਿੱਤਾ। ਸੋ ਉਹਨਾਂ ਸਾਰਿਆਂ ਨੂੰ ਸ਼ਮੂਲੀਅਤ ਇੱਕ ਤਾਂ ਹੋਵੇ, ਸਮੁੱਚੇ ਦੇਸ਼ ਤੇ ਵਿਦੇਸ਼ ਦੇ ਸਿੱਖ ਵੀ ਇਕੱਠੇ ਹੋਣ। ਉਹ ਤੋਂ ਇਲਾਵਾ ਸਾਰੀਆਂ ਜਿੰਨੀਆਂ ਵੀ ਦੂਸਰੇ ਧਰਮਾਂ ਦੇ ਨਾਲ ਸੰਬੰਧਿਤ ਉਹ ਸ਼ਖਸੀਅਤਾਂ, ਉਹ ਵੀ ਇੱਥੇ ਸ਼ਾਮਲ ਹੋਣ। ਉਹ ਸਾਰਿਆਂ ਨੂੰ shiromani gurdwara ਪ੍ਰਬੰਧਕ ਕਮੇਟੀ ਵੱਲੋਂ ਖੁੱਲ੍ਹਾ ਸੱਦਾ ਵੀ ਦਿੱਤਾ ਜਾਊਗਾ ਤੇ ਉਹਨਾਂ ਨੂੰ ਜਾ ਕੇ ਵੀ ਸੱਦੇ ਦਿੱਤੇ ਜਾਣਗੇ। ਇਹ ਅੱਜ ਦੀ ਮੀਟਿੰਗ ਦੇ ਵਿੱਚ ਇੱਥੇ ਬੈਠ ਕੇ ਫੈਸਲਾ ਹੋਇਆ। ਉਹ ਤੋਂ ਇਲਾਵਾ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਰਾਸ਼ਟਰਪਤੀ ਤੇ ਦੇਸ਼ ਦੇ ਪਾਰਲੀਮੈਂਟ ਲੋਕ ਸਭਾ ਦੇ ਸਪੀਕਰ, ਉਹਨਾਂ ਨੂੰ ਵੀ ਜਾ ਕੇ ਸੱਦੇ ਦਿੱਤੇ ਜਾਣਗੇ ਤਾਂ ਕਿ ਗੁਰੂ ਸਾਹਿਬ ਜੀ ਦੀ ਇਸ ਪਵਿੱਤਰ ਸ਼ਤਾਬਦੀ ਦੇ ਵਿੱਚ ਉਹ ਸਾਰੇ ਆ ਕੇ ਸ਼ਮੂਲੀਅਤ ਕਰਨ। ਉਹ ਤੋਂ ਇਲਾਵਾ ਇਹ ਵੀ ਇੱਥੇ ਇੱਕ ਵਿਚਾਰਧਾਰਾ ਆਈ ਤੇ ਮੈਂ ਸਮਝਦਾ ਇਹ ਵੀ ਬਹੁਤ ਸਾਡੇ ਲਈ ਅਹਿਮ ਆ ਕਿ ਦੁਨੀਆ ਭਰ ਤੋਂ ਜਿਨ੍ਹਾਂ ਜਿਨ੍ਹਾਂ ਮੁਲਕਾਂ ਦੇ ਵਿੱਚ ਇਸ ਵੇਲੇ 20-20, 21-21 ਪਾਰਲੀਮੈਂਟ ਮੈਂਬਰ ਵੀ ਆ ਸਿੱਖਾਂ ਦੇ ਜਾਂ ਪੰਜਾਬੀਆਂ ਦੇ ਰੂਪ ਦੇ ਵਿੱਚ, ਉਹਨਾਂ ਸਾਰਿਆਂ ਨੂੰ ਵੀ ਖੁੱਲ੍ਹਾ ਸੱਦਾ, ਸੱਦੇ ਉੱਦਾਂ ਭੇਜਾਂਗੇ ਵੀ MLA ਤੇ MP ਰੂਪ ਦੇ ਵਿੱਚ ਵਰਲਡ ਵਾਈਡ ਜਿੰਨੀਆਂ ਵੀ ਸ਼ਖਸੀਅਤਾਂ ਆ, ਉਹ ਸਾਰੀਆਂ ਇਹਦੇ ਵਿੱਚ ਸ਼ਮੂਲੀਅਤ ਕਰਨ ਤੇ ਉਹਨਾਂ ਸਾਰਿਆਂ ਦੇ ਨਾਲ ਸੰਪਰਕ ਵੀ ਕੀਤਾ ਜਾਊਗਾ। ਤੇ ਦੂਸਰਾ, ਸਾਰੇ ਮੁੱਖ ਮੰਤਰੀ ਜਿੰਨੇ ਵੀ ਆ ਸਾਰੀਆਂ ਸਟੇਟਾਂ ਦੇ, ਉਹਨਾਂ ਨਾਲ ਸੰਪਰਕ ਕੀਤਾ ਜਾਊਗਾ। ਉਹ ਟੀਮ ਇੱਕ ਬਣ ਜਾਊਗੀ, ਉਹ ਸਾਰਿਆਂ ਨਾਲ ਸੰਪਰਕ ਕਰੂਗੀ ਕਿ ਉਹ ਆਪਣੇ ਆਪਣੇ ਅਸੈਂਬਲੀ ਦੇ ਵਿੱਚ ਤੇ ਮੁਲਕ ਦੇ ਪ੍ਰਧਾਨ ਮੰਤਰੀ ਉਹ ਆਪਣੇ ਪਾਰਲੀਮੈਂਟ ਦੇ ਵਿੱਚ ਇੱਕ ਦਿਨ ਦਾ ਵਿਸ਼ੇਸ਼ ਸੈਸ਼ਨ ਵੀ ਰੱਖਣ, ਜਿਹੜਾ ਕੇਵਲ ਤਾਂ ਕੇਵਲ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੋਵੇ। ਸੋ ਇਹ ਵੀ ਅੱਜ ਇਹ ਜਿਹੜਾ ਹੈ ਇੱਥੇ ਬੈਠ ਕੇ ਫੈਸਲਾ ਕੀਤਾ ਗਿਆ। ਤੇ ਉਚੇਚੇ ਤੌਰ ਤੇ ਇੱਕ ਕਾਫੀ ਟੇਬਲ ਜਿਹੜਾ ਆ ਉਹ ਵੀ ਵੱਡਾ ਤਿਆਰ ਕੀਤਾ ਜਾਊਗਾ ਤੇ ਨਾਲ ਦੀ ਨਾਲ ਇਸ ਦੇਸ਼ ਦੇ ਚੀਫ ਜਸਟਿਸ ਆਫ ਇੰਡੀਆ, ਉਹਨਾਂ ਨੂੰ ਵੀ ਬੇਨਤੀ ਕੀਤੀ ਜਾਊਗੀ ਜਾ ਕੇ ਕਿ ਉਹ ਵੀ ਇਹਦੇ ਵਿੱਚ ਆ ਕੇ ਸ਼ਮੂਲੀਅਤ ਕਰਨ। ਸੋ ਉਹ ਤੋਂ ਇਲਾਵਾ ਦੇਸ਼ ਦੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਸੈਮੀਨਾਰ, ਕਿਉਂਕਿ 5 ਅਸੀਂ ਕਰਨੇ ਆ, ਉਹ ਵੀ ਵੱਡੀਆਂ ਸੰਸਥਾਵਾਂ ਦੇ ਨਾਲ ਸੰਪਰਕ ਕਰਕੇ ਉਹਦੇ ਵਿੱਚੋਂ ਦਿੱਲੀ ਤੇ ਪੰਜਾਬ ਤੇ ਹਰਿਆਣਾ, ਉਹ ਸਾਰੇ ਜਿਹੜੇ ਆ ਸੈਮੀਨਾਰ ਗੁਰੂ ਸਾਹਿਬ ਜੀ ਦੀ ਉਸ ਪਵਿੱਤਰ ਯਾਦ ਨੂੰ ਸਮਰਪਿਤ ਜਿਹੜੇ ਕੀਤੇ ਜਾਣਗੇ। ਤੇ ਸਭ ਤੋਂ ਵੱਡਾ, ਕਿਉਂਕਿ ਮੇਰੇ ਸਾਰੇ ਸਾਥੀ ਬੈਠੇ ਆ, ਇੱਕ ਸੁਝਾਅ ਆਇਆ ਸੀ ਕਿ ਅੱਜ ਮੀਡੀਆ ਦਾ ਯੁੱਗ ਆ ਤੇ ਮੀਡੀਆ ਕਈ ਵਾਰੀ ਬਹੁਤ ਗਲਤ ਕਰ ਰਿਹਾ। ਉਸ ਕਾਰਜ ਲਈ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਵਿੱਚ ਸਾਡਾ ਉੱਥੇ ਧਾਰਮਿਕ ਅਧਿਐਨ ਆ, ਉਹ ਸਾਡਾ ਡਿਪਾਰਟਮੈਂਟ ਆ ਵੱਡਾ, ਉਹਨਾਂ ਨੂੰ ਡਾਕਟਰ ਪ੍ਰਿਤਪਾਲ ਸਿੰਘ ਨੂੰ, ਉਹਨਾਂ ਨੂੰ ਇਹ ਸਾਰਾ ਅਜਾਈਨ ਕਰਾਂਗੇ ਕਿ ਇਹਦੇ ਵਿੱਚ ਜਿਹੜੀਆਂ ਸੋਧਾਂ ਕਰਨ ਵਾਲੀਆਂ ਉਹ ਸਾਰੀਆਂ ਸੋਧਾਂ ਕੀਤੀਆਂ ਜਾਣ। ਸੋ ਉਹਦੇ ਨਾਲ ਦੀ ਨਾਲ ਮੇਰਾ ਇੱਕ ਆਪਣਾ ਵੀ ਵਿਚਾਰ ਸੀ ਤੇ ਇਹ ਸਾਰੇ ਸਹਿਮਤ ਵੀ ਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਂ ਤੇ ਚੇਅਰ ਵੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ ਸਥਾਪਿਤ ਕੀਤੀ ਜਾਊਗੀ, ਤਾਂ ਕਿ ਸਦੀਵ ਕਾਲ ਇਹ ਪਤਾ ਵੀ ਲੱਗੇ ਵੀ ਸ਼ਤਾਬਦੀਆਂ ਦੇ ਵਿੱਚ ਇਹ ਠੀਕ ਆ ਨਗਰ ਕੀਰਤਨ ਤੇ ਹੋਰ ਸਾਰੇ ਕਾਰਜ ਹੋਣੇ ਆ, ਇਹ ਵੀ ਕਾਰਜ ਇਦਾਂ ਦੇ ਜਿਹੜੇ ਇਹ ਵੀ ਜ਼ਰੂਰ ਕੀਤੇ ਜਾਣਗੇ। ਸੋ ਇੱਕ ਹੋਰ ਜਿਹੜਾ ਵੱਡਾ ਸੁਝਾਅ ਸੀ ਉਹ ਅਸੀਂ ਖਾਲਸਾ ਕਾਲਜ ਪਟਿਆਲੇ ਦੇ ਸਪੁਰਦ ਕੀਤਾ। ਇਹ ਦੋ ਕਰੈਕਟਰ ਅਸੀਂ ਛਾਪੇ ਆ ਇੱਥੇ, ਉਹ ਜਿਹੜੇ ਪੰਜਾਬੀ ਤਾਂ ਹਿੰਦੀ ਦੇ ਵਿੱਚ ਛਾਪ ਦਿੱਤੇ ਆ, ਅੰਗਰੇਜ਼ੀ ਦੇ ਵਿੱਚ ਵੀ ਛਾਪ ਦਿੱਤੇ ਜਾਣਗੇ। ਉਹਨਾਂ ਦਾ ਸਾਰਿਆਂ ਦਾ ਵੱਖ-ਵੱਖ ਭਾਸ਼ਾਵਾਂ 'ਚ ਟਰਾਂਸਲੇਸ਼ਨ ਕਰਨ ਲਈ ਵੀ ਖਾਲਸਾ ਕਾਲਜ ਪਟਿਆਲੇ ਦੀ ਜ਼ਿੰਮੇਵਾਰੀ ਲਾਈ ਆ ਕਿ ਉਹ ਛੇਤੀ ਇਹਨੂੰ ਛਾਪ ਕੇ ਟਰਾਂਸਲੇਸ਼ਨ ਕਰਾ ਕੇ ਕਰੋਬੋਰੇਟ ਕਰਾ ਕੇ ਤੇ ਉਹਨੂੰ ਸਾਰੇ ਛਾਪ ਕੇ ਵੱਖ-ਵੱਖ ਭਾਸ਼ਾਵਾਂ ਦੇ ਵਿੱਚ, ਜਿੱਦਾਂ ਕੱਲ੍ਹ ਕਰਨਾਟਕਾ ਦੇ ਵਿੱਚ ਬੰਗਲੌਰ, ਉਹ ਕਹਿੰਦੇ ਸਾਡੀ ਲੈਂਗੁਏਜ ਦੇ ਵਿੱਚ ਅਸੀਂ ਆਪ ਹੀ ਛਾਪਾਂਗੇ, ਤੁਹਾਨੂੰ PDF ਭੇਜ ਦਿਆਂਗੇ, ਤੁਸੀਂ ਸਾਨੂੰ ਛਪਾ ਕੇ ਭੇਜ ਦਿਓ। ਸੋ ਵੱਖ-ਵੱਖ ਸੂਬਿਆਂ ਦੇ ਵਿੱਚ ਹੁਣ ਸਾਡੇ ਜਿੱਦਾਂ ਆਸਨਸੋਲ ਵਿਖੇ 27 ਤਰੀਕ ਨੂੰ ਸਤਿਗੁਰੂ ਜੀ ਦੀ ਸ਼ਤਾਬਦੀ ਨੂੰ ਸਮਰਪਿਤ ਉੱਥੇ ਫੰਕਸ਼ਨ ਆ, ਇੱਦਾਂ ਹੀ ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜੇ ਫੰਕਸ਼ਨ ਅਸੀਂ ਉਹ ਆਯੋਜਨ ਕਰਨ ਜਾ ਰਹੇ। ਸੋ ਉਹਦੇ ਨਾਲ ਦੀ ਨਾਲ ਦੋ ਮਹਾਨ ਨਗਰ ਕੀਰਤਨ, ਇੱਕ ਨਗਰ ਕੀਰਤਨ ਜਿਹੜਾ ਉਹ ਅਸਾਮ ਤੋਂ ਚਾਲੇ ਪਾਊਗਾ, ਜਿਹਦਾ ਲਗਭਗ ਰੂਟ ਵੀ ਬੈਠ ਕੇ ਅਸੀਂ ਤੈਅ ਕਰਾਂਗੇ ਤੇ ਕੀਤਾ ਵੀ ਆ, ਉਹ ਲਗਭਗ 23 ਨਵੰਬਰ ਨੂੰ ਸਾਰੇ ਇਸ ਭਾਰਤ ਵਰਸ਼ ਦੀਆਂ ਵੱਡੀਆਂ ਸਟੇਟਾਂ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਆ, ਸਾਰੇ ਤਾਂ ਨਹੀਂ ਟੱਚ ਕੀਤੇ ਜਾ ਸਕਦੇ। ਉਹ ਸਾਡਾ ਨਗਰ ਕੀਰਤਨ ਉੱਥੋਂ ਅਸਾਮ ਤੋਂ ਪ੍ਰਾਰੰਭ ਹੋ ਕੇ ਉਹ 23 ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਉਹਨਾਂ ਦੀ ਆ ਕੇ ਸਮਾਪਤੀ ਹੋਊਗੀ। ਦੂਸਰਾ ਨਗਰ ਕੀਰਤਨ ਮਟੌਰ ਤੋਂ, ਜਿੱਥੋਂ ਪੰਡਿਤ ਕਿਰਪਾ ਰਾਮ ਜੀ ਫਰਿਆਦ ਲੈ ਕੇ ਆਏ, ਉਹ ਅਸੀਂ ਉੱਥੋਂ ਸ਼ੁਰੂ ਕਰਾਂਗੇ ਅਰਦਾਸ ਕਰਕੇ ਉਸੇ ਸਥਾਨ ਤੋਂ, ਤੇ ਯਤਨ ਕਰਾਂਗੇ ਵੀ ਉੱਥੋਂ ਦੇ ਵੀ ਲੋਕ ਜਿਹੜੇ ਕਸ਼ਮੀਰ ਦੇ ਆ, ਖਾਸ ਕਰਕੇ ਦੂਸਰੇ ਭਾਈਚਾਰੇ ਨਾਲ ਸੰਬੰਧਿਤ, ਉਹਨਾਂ ਸਾਰਿਆਂ ਨੂੰ ਨਾਲ ਤੋਰ ਕੇ ਤੇ ਉਹ ਨਗਰ ਕੀਰਤਨ ਪੜਾਅ ਦਰ ਪੜਾਅ ਜਿਹੜਾ ਆ ਉਹ ਆ ਕੇ ਅਨੰਦਪੁਰ ਸਾਹਿਬ ਸਮਾਪਤੀ ਹੋਊਗੀ। ਦੂਸਰਾ ਇੱਕ ਨਗਰ ਕੀਰਤਨ, ਕਿਉਂਕਿ ਸਿੱਖ ਪੰਥ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਤੇ ਉਹਨਾਂ ਦੇ ਨਾਲ ਲੱਖੀ ਸ਼ਾਹ ਬਣਜਾਰਾ, ਉਹਨਾਂ ਦੋਵਾਂ ਦਾ ਬਹੁਤ ਵੱਡਾ ਯੋਗਦਾਨ ਆ ਕਿ ਮੈਂ ਸੋਚਦਾ ਵੀ ਗੁਰੂ ਸਾਹਿਬ ਨੇ ਕਿੱਡੀ ਕਿਰਪਾ ਕੀਤੀ, ਸਤਿਗੁਰੂ ਜੀ ਨੇ ਸੀਸ ਬਾਬਾ ਜੀਵਨ ਸਿੰਘ ਦੀ ਝੋਲੀ 'ਚ ਪਾਇਆ ਤੇ ਧੜ ਲੱਖੀ ਸ਼ਾਹ ਬਣਜਾਰਾ ਲੈ ਕੇ ਆਪਣੇ ਘਰ ਨੂੰ ਹੀ ਅੱਗ ਲਾ ਕੇ ਸਤਿਗੁਰਾਂ ਦਾ ਸੰਸਕਾਰ ਕੀਤਾ। ਸੋ ਉਹਨਾਂ ਦੋ ਮਹਾਂਪੁਰਸ਼ਾਂ ਨੂੰ ਵੀ ਨਾਲ ਸਮਰਪਿਤ ਇੱਕ ਮਹਾਨ ਨਗਰ ਕੀਰਤਨ ਜਿਹੜਾ ਦਿੱਲੀ ਤੋਂ ਤੁਰੂਗਾ, ਉਹ ਦਿੱਲੀ ਤੋਂ ਉਹਨਾਂ ਉਹਨਾਂ ਸਥਾਨਾਂ ਤੇ ਹੋ ਕੇ ਆਊਗਾ ਜਿੱਥੇ ਜਿੱਥੇ ਭਾਈ ਜੈਤਾ ਜੀ ਨੇ ਰਾਤ ਦਾ ਵਿਸ਼ਰਾਮ ਕੀਤਾ। ਉਹ ਵੱਖ-ਵੱਖ ਸਥਾਨਾਂ ਤੋਂ ਹੋ ਕੇ ਰਾਤ ਦੇ ਸਮਾਗਮ ਵੀ ਚੱਲਣਗੇ ਤੇ ਉਹਨਾਂ ਦੀ ਸਮਾਪਤੀ ਵੀ ਆ ਕੇ ਇਸ ਪਵਿੱਤਰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਊਗੀ। ਇੱਕ ਨਾਲ ਇਹ ਵੀ ਫੈਸਲਾ ਕੀਤਾ ਗਿਆ ਕਿ 23, 24 ਤੇ 25 3 ਦਿਨ ਸਮਾਗਮ ਵੱਡੇ ਚੱਲਣੇ ਆ, ਜਿਹਦੇ ਵਿੱਚ ਸਹਿਜ ਪਾਠਾਂ ਦੇ ਭੋਗ, ਬੱਚਿਆਂ ਦੇ ਮੁਕਾਬਲੇ ਹੋਣ, ਤੇ ਇੱਕ ਦਿਨ ਅਸੀਂ ਉਹਦੇ ਵਿੱਚ ਸਰਬ ਧਰਮ ਸੰਮੇਲਨ ਦਾ ਵੀ ਰੱਖਾਂਗੇ। ਉਹ ਬੈਠ ਕੇ ਰੂਪਰੇਖਾ ਸਾਰੀ ਉਲੀਕ ਲਾਂਗੇ। ਉਹ ਵੀ ਜਿਹੜਾ ਉਹਦੇ ਵਿੱਚ ਇੱਕ ਇਸ ਸ਼ਤਾਬਦੀ ਨੂੰ ਸਮਰਪਿਤ ਇੱਕ ਜਿਹੜਾ ਉਹਦੇ ਵਿੱਚ ਵੱਡੇ ਜਿਹੜੇ ਸ਼ੰਕਰਾਚਾਰੀਆ ਇਹਨਾਂ ਦੇ ਦੂਸਰਿਆਂ ਧਰਮਾਂ ਨਾਲ ਸੰਬੰਧਿਤ, ਉਹਨਾਂ ਨੂੰ ਸਾਰਿਆਂ ਨੂੰ ਸੱਦਾ ਦਿਆਂਗੇ ਖੁੱਲ੍ਹਾ ਵੀ ਉਹ ਉਚੇਚੇ ਤੌਰ ਤੇ ਇਹਦੇ ਵਿੱਚ ਸ਼ਮੂਲੀਅਤ ਕਰਨ। ਨਾਲ ਦੀ ਨਾਲ ਇਸ ਵਾਰ ਜਿੰਨੀ ਵੀ ਸਾਡੀ ਧਾਰਮਿਕ ਪ੍ਰੀਖਿਆ ਆ, ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸਮਰਪਿਤ ਉਹ ਐਗਜ਼ਾਮ ਲਏ ਜਾਣਗੇ। ਤੇ ਨਾਲ ਦੀ ਨਾਲ ਇੱਕ ਹੋਰ ਵੱਡਾ ਵਿਚਾਰ ਜਿਹੜਾ ਉਹ ਸਾਰੀ ਜਿੰਨੇ ਵੀ ਬੁਲਾਰੇ ਸੀ ਉਹਨਾਂ ਸਾਰਿਆਂ ਨੇ ਫੋਕਸ ਕੀਤਾ ਕਿ ਆਪਾਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ 550 ਸਾਲਾ ਪ੍ਰਕਾਸ਼ ਦਿਹਾੜੇ ਨੂੰ ਮੁੱਖ ਜਿਹੜੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਨੇ ਉੱਥੇ ਐਲਾਨ ਕੀਤਾ ਸੀ ਬੰਦੀ ਸਿੰਘਾਂ ਦੀ ਰਿਹਾਈ ਲਈ, ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਜਿਹੜੀ ਉਹਨੂੰ ਕਮਿਊਟ ਕਰਕੇ ਉਹਨੂੰ ਆਪਣੇ ਘਟਾ ਕੇ ਤੇ ਉਮਰ ਕੈਦ ਦੇ ਵਿੱਚ ਬਦਲਦਾ। ਤੇ ਮੈਂ ਬੇਨਤੀ ਕਰਦਾ ਇਹਨਾਂ ਸਾਰਿਆਂ ਦਾ ਹੀ, ਜਿੰਨੇ ਵੀ ਬੁਲਾਰੇ ਸੀ, ਇੱਕ ਸੀਗਾ ਵੀ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਇਹ ਸ਼ਹੀਦੀ ਸ਼ਤਾਬਦੀ ਆ ਤੇ ਇਹ ਸੈਂਟਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਕੋਈ ਆਸਾਨ ਨਹੀਂ ਆਪਣੇ ਪੇ ਗੁਰੂ ਸਾਹਿਬ ਨੇ, ਸਤਿਗੁਰੂ ਜੀ ਦਾ ਦਿਆਲਤਾ ਦੇ ਘਰ 'ਚ ਸੀ, ਸਤਿਗੁਰੂ ਜੀ ਨੇ ਤਾਂ ਕਿਰਪਾ ਤੇ ਬਖਸ਼ਿਸ਼ ਕੀਤੀ ਆ ਸਾਰੀ ਮਨੁੱਖਤਾ ਦੇ ਉੱਤੇ, ਤੇ ਖਾਸ ਕਰਕੇ ਇੱਕ ਉਚੇਚੇ ਤੌਰ ਤੇ ਫਿਰਕੇ ਤੇ ਸਤਿਗੁਰੂ ਜੀ ਦਇਆਵਾਨ ਤੇ ਦਇਆ ਦੇ ਘਰ ਦੇ ਵਿੱਚ ਆ ਕੇ ਆਪਣਾ ਬਲੀਦਾਨ ਦਿੱਤਾ ਤੇ ਜਿਹੜੇ ਇਹ ਸਾਡੇ ਬੰਦੀ ਸਿੰਘ ਆ, ਇਹਨਾਂ ਨੂੰ ਰਿਹਾ ਕਰਨਾ ਚਾਹੀਦਾ। ਇਹਨਾਂ ਦਾ 2019 ਦਾ ਕੀਤਾ ਜਿਹੜਾ ਵਚਨਬੱਧਤਾ, ਉਹਨੂੰ ਹੁਣ ਸ਼ਤਾਬਦੀ ਦੇ ਰੂਪ ਦੇ ਵਿੱਚ ਦੁਹਰਾ ਦੇਣਾ ਚਾਹੀਦਾ। ਤੇ ਨਾਲ ਸਕੂਲਾਂ ਤੇ ਕਾਲਜਾਂ ਦੇ ਵਿੱਚ ਜਿਹੜੇ ਆ ਉਹ ਵੱਡੇ ਸਮਾਗਮ ਵੀ ਕੀਤੇ ਜਾਣਗੇ ਤੇ ਸੋਸ਼ਲ ਮੀਡੀਆ ਦੇ ਵਿੱਚ ਜਿਹੜੇ ਛੋਟੇ ਛੋਟੇ ਆਪਾਂ ਕਈ ਵਾਰੀ ਕਲਿੱਪਾਂ ਪਾ ਦਿੰਦੇ ਆ, ਉਹ ਵੀ ਸਾਰੀਆਂ ਪਾਈਆਂ ਜਾਣਗੀਆਂ। ਸੋ ਮੈਂ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦੇ ਭਾਈ ਦਿਆਲਾ ਜੀ, ਉਹਨਾਂ ਦੇ ਸਬੰਧ ਦੇ ਵਿੱਚ ਵੀ, ਕਿਉਂਕਿ ਗੁਰੂ ਸਾਹਿਬ ਦੇ ਅਨੰਨ ਸਿੱਖ, ਦੇਖੋ ਕਿੱਡੀ ਵੱਡੀ ਸ਼ਹਾਦਤ ਸਤਿਗੁਰੂ ਜੀ ਦੇ ਸਾਹਮਣੇ ਹੋਈ। ਮੇਰਾ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਉਹਨਾਂ ਨੇ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਵੱਡੀਆਂ ਸ਼ਹਾਦਤਾਂ ਦਿੱਤੀਆਂ। ਉਹਨਾਂ ਨੂੰ ਵੀ ਸੰਬੰਧਿਤ, ਉਹਨਾਂ ਦੇ ਨਾਲ ਵੀ ਛੋਟੇ ਛੋਟੇ ਜਿਹੜੇ ਆਪਾਂ ਉਹਨਾਂ ਦੇ ਜੀਵਨਾਂ ਨਾਲ ਸੰਬੰਧਿਤ ਆ, ਉਹ ਵੀ ਪਾਵਾਂਗੇ ਸਾਰੇ ਸੋਸ਼ਲ ਮੀਡੀਆ ਦੇ ਵਿੱਚ। ਸੋ ਮੈਂ ਅੰਤ ਦੇ ਵਿੱਚ ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੀਆਂ, ਨਾਂ ਸਾਰਿਆਂ ਦੇ ਨਹੀਂ ਮੈਂ ਲੈ ਸਕਿਆ, ਉਹ ਨਾਂ ਸਾਡੇ ਪ੍ਰੈਸ ਮੀਡੀਆ ਦੇ ਵਿੱਚੋਂ ਸਾਰਿਆਂ ਦੇ ਦੇ ਦਿੱਤੇ ਜਾਣਗੇ। ਮੈਂ ਸਾਰਿਆਂ ਦਾ ਰੋਮ ਰੋਮ ਕਰਕੇ ਧੰਨਵਾਦ ਕਰਦਾ। ਆਓ ਸਾਰੇ ਇਸ ਗੱਲ ਦਾ ਪ੍ਰਣ ਕਰੀਏ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼ਹਾਦਤ ਨਾ ਹੁੰਦੀ ਤੇ ਇਸ ਮੁਲਕ ਦਾ ਕਿਹੜਾ ਕਿਹੜਾ ਰੂਪ ਹੋਣਾ ਸੀ। ਇਹ ਕੀਰਤੀਮਾਨ ਸਤਿਗੁਰੂ ਜੀ ਨੇ ਉਸ ਵੇਲੇ 1675 ਦੇ ਵਿੱਚ ਸਥਾਪਿਤ ਕੀਤਾ ਸੀ ਤੇ ਆਓ ਅੱਜ ਆਪਾਂ ਸਾਰੇ 350 ਸਾਲਾ ਸ਼ਤਾਬਦੀ ਦੇ ਰੂਪ ਦੇ ਵਿੱਚ ਇੱਕ ਥਾਂ ਇਕੱਤਰ ਹੋ ਕੇ ਗੁਰੂ ਸਾਹਿਬ ਦੀ ਇਹ ਮਹਾਨ ਸ਼ਤਾਬਦੀ ਨੂੰ ਮਨਾਈਏ ਵੀ ਤੇ ਵਸਾਈਏ ਵੀ। ਵਸਾਉਣਾ ਕੀ ਆ? ਗੁਣ ਵਸਾਉਣੇ ਆ, ਔਗਣ ਕੱਢਣੇ ਆ ਤੇ ਗੁਰੂ ਨੂੰ ਸਮਰਪਿਤ ਹੋ ਕੇ ਵੱਧ ਤੋਂ ਵੱਧ ਗੁਰੂ ਦਸਮ ਪਾਤਸ਼ਾਹ ਦਾ, ਕਿਉਂਕਿ ਗੁਰਤਾ ਦਿਵਸ ਆ ਰਿਹਾ ਤੇ ਇੱਥੇ ਇਹ ਵੀ ਆਇਆ ਸੀ ਕਿ ਆਉਂਦੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਗੁਰੂ ਦਸਮ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਦਾ ਵੀ ਇੱਕ ਸ਼ਬਦ ਘੱਟੋ ਘੱਟ ਇੱਕ ਇੱਕ ਜਥਾ ਜ਼ਰੂਰ ਪੜ੍ਹਿਆ ਕਰਿਓ। Darbar Sahib ਨੂੰ ਵੀ ਬੇਨਤੀ ਕਰਾਂਗੇ। ਸੋ ਉਹ ਗੁਰਤਾ ਗੱਦੀ ਵੀ ਸਤਿਗੁਰੂ ਜੀ ਦੀ ਆਉਣੀ ਆ ਤੇ ਉਸ ਗੁਰਤਾ ਗੱਦੀ ਨੂੰ ਸਮਰਪਿਤ ਵੱਧ ਤੋਂ ਵੱਧ ਗੁਰੂ ਸਾਹਿਬ ਜੀ ਦਾ ਜਿਹੜਾ ਹੁਕਮ ਸੀ ਉਹ ਵੀ ਆਪਾਂ ਬਜਾਈਏ, ਵੱਧ ਤੋਂ ਵੱਧ ਅੰਮ੍ਰਿਤਧਾਰੀ ਹੋਈਏ। ਸੋ ਅੰਤ ਦੇ ਵਿੱਚ ਸਾਰਿਆਂ ਦਾ ਸਮੁੱਚਾ ਤੁਹਾਡੇ ਪ੍ਰੈਸ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਜਿੰਨੇ ਵੀ ਸੱਜਣ ਵਡਮੁੱਲੀਆਂ ਵਿਚਾਰਾਂ ਦੇ ਕੇ ਗਏ ਆ, ਉਹਨਾਂ ਦਾ ਵੀ ਇੱਕ ਆਉਣ ਤੇ ਦੂਜਾ ਉਹਨਾਂ ਦੇ ਵਡਮੁੱਲੇ ਜਿਹੜੇ ਵਿਚਾਰ ਆ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਪ੍ਰਧਾਨ ਜੀ, ਅੱਜ ਵਿਧਾਨ ਸਭਾ 'ਚ ਬੇਅਦਬੀ ਹੋਈ ਹੈ। ਜਦੋਂ ਬੇਅਦਬੀ ਦੇ ਸੰਬੰਧ ਵਿੱਚ ਬਿੱਲ ਲਿਆਂਦਾ ਜਾ ਰਿਹਾ ਸੀ ਤਾਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਗੁਰਬਾਣੀ ਦੀ ਤੁਕਾਂ ਅਰਦਾਸ ਦੇ ਰੂਪ 'ਚ ਪੜ੍ਹੀਆਂ ਗਈਆਂ, ਜਦਕਿ ਸਾਰੇ ਹਾਊਸ ਨੇ ਸ਼ੂਜ਼ ਪਾਏ ਹੋਏ ਸੀ ਤੇ ਕਈ ਨੰਗੇ ਸਿਰ ਵੀ ਬੈਠੇ ਸੀ।
ਦੇਖੋ, ਬੇਨਤੀ ਇਹ ਆ, ਸਤਿਗੁਰੂ ਜੀ ਦਾ ਆਦੇਸ਼ ਵੀ ਆ ਵੀ ਜਿਹੜੇ ਸਿੱਖ ਨੇ ਪਵਿੱਤਰ ਗੁਰਬਾਣੀ ਦਾ ਉਚਾਰਨ ਕਰਨਾ ਤੇ ਸਾਵਧਾਨ ਹੋ ਕੇ ਕਰਨਾ। ਦੂਸਰੀ ਕਾਰਜ ਸਿਰ ਢੱਕਿਆ ਹੋਵੇ ਤੇ ਪੈਰਾਂ ਦੇ ਵਿੱਚ ਜੋੜਾ ਨਾ ਹੋਵੇ। ਚਲੋ ਗੁਰੂ ਸਾਹਿਬ ਕਿਰਪਾ ਕਰਨ, ਮੈਂ ਤਾਂ ਅਕਸਰ ਕਹਿੰਦਾ ਹੁੰਦਾ ਇਹਨਾਂ ਨੂੰ ਸੁਮੱਤ ਬਖਸ਼ਿਸ਼ ਕਰਨ। ਗੁਰਬਾਣੀ ਘੱਟ ਬੋਲਣੀ ਚਾਹੀਦੀ ਜੇ ਪੂਰੀ ਕੰਠ ਨਹੀਂ ਗੀ, ਤੇ ਜੇ ਅਧੂਰੀ ਆ ਤਾਂ ਫਿਰ ਉਹਦਾ ਹੁੰਦਾ ਵੀ ਜੇ ਆਪਾਂ ਕਰ ਵੀ ਗਏ ਤਾਂ ਫਿਰ ਤੁਰੰਤ ਆਪਾਂ ਖਿਮਾ ਗੁਰੂ ਜਾਚਨਾ ਕਰੀਏ, ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ ਵੀ ਇਹ ਮੇਰੇ ਕੋਲੋਂ ਇਹ ਆ ਅਵਗਿਆ ਹੋ ਗਈ ਆ ਤੇ ਗੁਰੂ ਸਾਹਿਬ ਉਹਦੀ ਮੈਨੂੰ ਮਾਫੀ ਭੁੱਲ ਦੀ ਦੇਣ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਸਾਰਿਆਂ ਨੂੰ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ।
ਪ੍ਰਧਾਨ ਜੀ, 550 ਸਾਲਾਂ ਦੇ ਉੱਤੇ ਬੰਦੀ ਸਿੰਘਾਂ ਦੀ, ਭਾਈ ਰਾਜੋਆਣੇ ਦੀ ਰਿਹਾਈ ਦੀ ਗੱਲ ਕੀਤੀ ਗਈ ਸੀ ਉਹ ਉਮਰ ਕੈਦ 'ਚ, ਪਰ ਆਪਾਂ ਸ਼੍ਰੋਮਣੀ ਕਮੇਟੀ ਵੱਲੋਂ ਵੀ ਇੱਕ 100 ਸਿੱਖਾਂ ਨੂੰ ਸਨਮਾਨਿਤ ਕਰਨ ਦਾ ਐਲਾਨ ਕੀਤਾ ਗਿਆ ਸੀ।
ਪ੍ਰਧਾਨ ਜੀ, ਸ਼ਤਾਬਦੀਆਂ ਬਾਰੇ।
ਸ਼੍ਰੋਮਣੀ ਕਮੇਟੀ ਆਪਣੇ ਐਲਾਨ ਕਿਉਂ ਭੁੱਲ ਜਾਂਦੀ ਹੈ, ਪ੍ਰਧਾਨ?
ਦੇਖੋ, ਅਸੀਂ ਕੋਈ ਐਲਾਨ ਨਹੀਂ ਭੁੱਲੇ, ਕਈ ਵਾਰੀ ਲੇਟ ਹੋ ਜਾਈਦਾ। ਦੇਖੋ ਮੇਰੀ ਬੇਨਤੀ ਸੁਣੋ, ਪਰ ਅਸੀਂ ਭੁੱਲੇ ਨਹੀਂ ਬਿਲਕੁਲ, ਕਿਉਂਕਿ ਵੱਡੀ ਸੰਸਥਾ ਆ ਤੇ ਵੱਡੀ ਸੰਸਥਾ ਦੀਆਂ ਓਡੀਆਂ ਜ਼ਿੰਮੇਵਾਰੀਆਂ ਵੀ ਵੱਡੀਆਂ ਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਤੂੰ ਅੰਮ੍ਰਿਤਪਾਲ ਵਰਗੇ ਯਾਦ ਵੀ ਦਵਾ ਦਿੰਦੇ ਆ ਤੇ ਕੋਈ ਨਹੀਂ ਕਰਾਂਗੇ, ਉਹ ਵੀ ਸਾਰਾ ਕਾਰਜ ਕਰਾਂਗੇ।
ਪ੍ਰਧਾਨ ਜੀ, 350 ਸਾਲਾ ਸ਼ਤਾਬਦੀ ਬਾਰੇ ਸਾਰੀਆਂ ਸਿੱਖ ਜਥੇਬੰਦੀਆਂ ਵੱਲੋਂ ਕੋਆਪਰੇਸ਼ਨ ਦਿੱਤੀ ਜਾ ਰਹੀ ਹੈ ਸ਼੍ਰੋਮਣੀ ਕਮੇਟੀ ਨੂੰ। ਕੀ ਪੰਜਾਬ ਸਰਕਾਰ ਵੱਲੋਂ ਵੀ ਕੋਈ ਕੋਆਪਰੇਸ਼ਨ ਦਾ ਆਇਆ ਸੁਨੇਹਾ ਜਾਂ ਕੋਈ ਉਹਨਾਂ ਵੱਲੋਂ ਪੇਸ਼ਕਸ਼ ਆਈ ਕੋਈ?
ਅਸੀਂ ਅੱਜ ਸਾਰਿਆਂ ਨੇ ਇੱਥੇ ਬੈਠ ਕੇ ਫੈਸਲਾ ਕੀਤਾ ਭਈ ਸਾਰੀਆਂ ਸਰਕਾਰਾਂ ਨੂੰ ਅਸੀਂ ਟੱਚ ਕਰਾਂਗੇ ਤੇ ਪੰਜਾਬ ਸਰਕਾਰ ਨੂੰ ਮੈਂ ਸਮਝਦਾ ਭਈ ਜੇ ਸੱਚਮੁੱਚ ਹੀ ਇਹ ਇਸ ਗੱਲ ਤੇ ਚਾਹੁੰਦੇ ਆ ਵੀ ਗੁਰਾਂ ਨੂੰ, ਸਤਿਗੁਰਾਂ ਨੂੰ ਸਮਰਪਿਤ ਹੋਣਾ ਆ, ਤੇ ਇੱਕ ਦਿਨ ਦਾ ਸੈਸ਼ਨ ਇਹ ਵੀ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਕਰਨ। ਦੂਸਰੀ ਇੱਕ ਮੈਂ ਤੁਹਾਡੇ ਵੀ ਸਾਰੇ ਧਿਆਨ ਵਿੱਚ ਲਿਆ ਦਿਆਂ, shiromani gurdwara ਪ੍ਰਬੰਧਕ ਕਮੇਟੀ ਸਰਮੌਰ ਜਥੇਬੰਦੀ ਆ। ਸਰਕਾਰਾਂ ਨੇ ਈਵੈਂਟ ਜਿਹੜੇ ਆ ਉਹ ਬਣਾਉਣੇ ਹੁੰਦੇ ਆ, ਮਨਾ ਤਾਂ ਅਸੀਂ ਰਹੇ ਸਾਰੇ ਸ਼ਮੂਲੀਅਤ ਕਰਨ ਆ ਕੇ। ਅਸੀਂ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ, ਰਾਸ਼ਟਰਪਤੀ ਸਾਹਿਬ ਨੂੰ, ਚੀਫ ਜਸਟਿਸ ਆਫ ਇੰਡੀਆ ਨੂੰ, ਸਪੀਕਰ ਸਾਹਿਬ ਨੂੰ, ਉਹਨਾਂ ਸਾਰਿਆਂ ਨੂੰ ਜਾ ਕੇ ਬੇਨਤੀ ਕਰਾਂਗੇ, ਇਹਨਾਂ ਨੂੰ ਵੀ ਬੇਨਤੀ ਕਰਾਂਗੇ ਇਹ ਵੀ ਆਉਣ, ਉਹਦੇ ਜਾ ਕੇ ਸ਼ਮੂਲੀਅਤ ਕਰਨ। ਕੋਈ ਗੁੱਸਾ ਗਿਲਾ ਨਹੀਂ, ਸਤਿਗੁਰੂ ਜੀ ਦੀ ਸ਼ਤਾਬਦੀ ਮਨਾਉਣੀ ਆਪਾਂ।
ਪ੍ਰਧਾਨ ਜੀ, ਜਿਹੜਾ ਪੰਜਾਬ ਸਰਕਾਰ ਆਪਣਾ ਅਲੱਗ ਸਮਾਗਮ ਕਰਨ ਜਾ ਰਹੀ ਹੈ, ਉਹਦੇ ਬਾਰੇ ਕੁਝ ਸਰਕਾਰ ਨਾਲ ਰਾਬਤਾ ਕਾਇਮ ਹੋਇਆ ਜੀ?
ਦੇਖੋ, ਅਸੀਂ ਤਾਂ ਜਾ ਕੇ ਬੇਨਤੀ ਕਰਨੀ ਵੀ ਇਕੱਠੇ ਹੋ ਕੇ ਸ਼੍ਰੋਮਣੀ ਕਮੇਟੀ ਮਨਾ ਰਹੀ ਆ, ਉਹਦੇ ਵਿੱਚ ਆ ਕੇ ਸਾਰੇ ਸ਼ਾਮਲ ਹੋਵੋ। ਤੇ ਇਹਨਾਂ ਨੇ ਜੇ ਵੱਖਰੀ, ਮੈਂ ਕਿਉਂਕਿ ਹਾਲੇ ਤੱਕ ਮੇਰਾ ਉੱਦਾਂ ਸੰਧਵਾਂ ਸਾਹਿਬ ਨਾਲ ਇੱਕ ਦਿਨ ਮੇਰੀ ਗੱਲ ਆ ਜਿਹੜਾ ਬੇਅਦਬੀ ਦਾ ਐਕਟ ਬਣਨਾ ਸੀ ਇਹਦੇ ਤੇ ਮੁੱਦੇ ਤੇ ਹੋਈ ਸੀ ਗੱਲ, ਪਰ ਉਹਨਾਂ ਨੂੰ ਵੀ ਕਹਾਂਗੇ ਵੀ ਕੋਈ ਵੱਖਰਾ ਨਾ ਕਰੀਏ, ਪੰਜਾਬ ਦੇ ਵਿੱਚ ਆ ਤੇ ਧਾਰਮਿਕ ਸਮਾਗਮ shiromani gurdwara ਪ੍ਰਬੰਧਕ ਕਮੇਟੀ ਦੇ ਹੋ ਰਿਹਾ ਹੈ, ਉਹਦੇ ਵਿੱਚ ਆ ਕੇ ਆਪਣੀ ਸ਼ਮੂਲੀਅਤ ਕਰੋ।
ਪ੍ਰਧਾਨ ਜੀ, ਸਿੱਖ ਹੁਣ ਪੰਜਾਬ ਦੇ ਨਾਲ ਨਾਲ ਭਾਰਤ ਦੇ ਵੱਖ-ਵੱਖ ਸ਼ਹਿਰਾਂ 'ਚ ਵੀ ਨੇ ਔਰ ਵਿਦੇਸ਼ਾਂ 'ਚ ਵੀ ਬਹੁਤ ਜਾ ਚੁੱਕੇ ਨੇ ਸਿੱਖ। ਕੀ ਵਿਦੇਸ਼ਾਂ 'ਚ ਵੀ ਸਮਾਗਮ ਰੱਖਿਆ ਜਾ ਸਕਦਾ ਜੀ ਸ਼ਤਾਬਦੀ ਨੂੰ ਸਮਰਪਿਤ?
ਦੇਖੋ, ਵਿਦੇਸ਼ਾਂ ਦੇ ਸਾਰੇ ਸਿੱਖ ਜਿਹੜੇ MP ਬਣੇ, ਖਾਸ ਕਰਕੇ MLA ਆ, ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਸਾਰਿਆਂ ਨੂੰ ਲਿਖਤੀ ਰੂਪ ਵਿੱਚ ਵੀ ਕਰਾਂਗੇ। ਸਾਡਾ ਐਡਵਾਈਜ਼ਰੀ ਬੋਰਡ ਵਿਦੇਸ਼ਾਂ ਦਾ ਅੱਗੇ ਬਣਿਆ ਆ, ਉਹ ਸਾਰੇ ਉਹਨਾਂ ਨੂੰ ਚਿੱਠੀ ਪੱਤਰ ਵੀ ਆਪਾਂ ਲਿਖ ਕੇ ਦਿਆਂਗੇ ਵੀ ਤਾਂ ਕਿ ਉਹਨਾਂ ਨਾਲ ਸੰਪਰਕ ਕਰਕੇ ਉਹ ਇੱਥੇ ਆ ਕੇ ਆਉਣ। ਦੂਜੀ ਗੱਲ, ਮੈਂ ਕੱਲ੍ਹ ਕਰਨਾਟਕਾ 'ਚ ਸੀਗਾ, ਸੱਚ ਕਰਕੇ ਜਾਣਿਓ, ਉੱਥੇ ਜਿਹੜੇ ਬਾਅਦ ਦੇ ਵਿੱਚ ਮੀਟਿੰਗ ਹੋਈ ਤੇ ਉਹਨਾਂ ਨੇ ਇੰਨਾ ਸਾਡੇ ਨਾਲ ਥੋੜ੍ਹੀ ਜਿਹੀ ਮੰਨ ਲਓ ਗੁੱਸਾ ਦਿਖਾ ਲਿਆ ਵੀ ਜੇ ਨਗਰ ਕੀਰਤਨ ਉੱਥੋਂ ਚੱਲਣਾ ਤਾਂ ਸਾਡੀਆਂ ਸਟੇਟਾਂ 'ਚ ਕਿਉਂ ਨਹੀਂ। ਸੋ ਮੇਰਾ ਕਹਿਣ ਤੋਂ ਬਾਅਦ ਬਾਹਰਲਾ ਸਿੱਖ ਪੰਜਾਬੋਂ ਬਾਹਰ ਤੇ ਪੰਜਾਬ ਦੇ ਵਿੱਚ ਸਭ ਤਿਆਰ ਆ। ਇਹ ਗੁਰੂ ਸਾਹਿਬ ਜੀ ਦੀ ਸ਼ਹਾਦਤ ਹੀ ਐਡੀ ਵੱਡੀ ਆ, ਇਹ ਤਾਂ ਕੋਟਨ ਕੋਟ ਵੀ ਅਸੀਂ ਜਨਮ ਲੈ ਲਈਏ ਤਾਂ ਵੀ ਇਹਦਾ ਲੇਖਾ ਦਿੱਤਾ ਨਹੀਂ ਜਾ ਸਕਦਾ, ਪਰ ਬੜਾ ਵੱਡਾ ਚਾਅ ਆ ਲੋਕਾਂ 'ਚ।
ਰਾਜੀ, ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੱਦਾ ਦਿੱਤਾ ਜੀ?
ਦੇਖੋ, ਸਾਰਿਆਂ ਨੂੰ ਅਸੀਂ ਤਾਂ ਸੱਦਾ ਸਾਰਿਆਂ ਨੂੰ ਅਸੀਂ ਤਾਂ ਦੇਵਾਂਗੇ, ਜੇ ਕੋਈ ਆਉਂਦੇ ਆ ਤਾਂ ਸਾਰਿਆਂ ਨੂੰ ਜੀ ਆਇਆਂ ਵੀ ਕਰਾਂਗੇ ਤੇ ਉਹਨਾਂ ਦਾ welcome ਵੀ ਕਰਾਂਗੇ, ਧੰਨਵਾਦ ਵੀ ਕਰਾਂਗੇ।
ਪ੍ਰਧਾਨ ਜੀ, ਤਖਤ ਸਾਹਿਬਾਨ ਦਰਮਿਆਨ ਜਿਹੜਾ ਵਿਵਾਦ ਚੱਲ ਰਿਹਾ ਸੀਗਾ, ਅੱਜ ਖਤਮ ਹੋ ਗਿਆ ਜੀ, ਕੀ ਕਹੋਗੇ ਇਹਦੇ ਬਾਰੇ?
ਦੇਖੋ, ਬਹੁਤ ਚੰਗੀ ਗੱਲ ਆ। ਤਖਤ ਸਾਹਿਬਾਨ ਦਾ ਕੋਈ ਪਹਿਲਾਂ ਪਹਿਲਾਂ ਮੇਰੀ ਬੇਨਤੀ ਸੁਣ ਲਓ, ਤਖਤ ਸਾਹਿਬਾਨ ਦਾ ਕਦੇ ਟਕਰਾਅ ਨਹੀਂ। ਤਖਤ ਪਵਿੱਤਰ ਆ, ਦਸਮ ਪਾਤਸ਼ਾਹ ਦਾ ਤਖਤ ਆ ਤੇ ਇਹ ਛੇਵੀਂ ਪਾਤਸ਼ਾਹੀ ਦਾ ਤਖਤ ਆ, ਪਰ ਤਖਤਾਂ ਦੀ ਇੱਕ ਮਰਿਆਦਾ ਆ। ਸਿਰਮੌਰ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਆ ਸਿੱਖ ਪੰਥ ਦੀ, ਸਾਡਾ ਜਿਹਨੂੰ ਕੇਂਦਰੀ ਧੁਰਾ ਕਹਿ ਲੈਂਦੇ ਆ, ਇਹਦਾ ਕਿਉਂਕਿ ਕਈ ਵਾਰੀ ਜੁਰਿਸਡਿਕਸ਼ਨ ਆਪਾਂ ਕਹਿੰਦੇ ਵੀ ਘੇਰਾਬੰਦੀ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਪਰ ਚੰਗੀ ਗੱਲ ਆ ਅੱਜ ਉਹਨੇ ਕਰ ਲਿਆ। ਅਸੀਂ ਤਾਂ ਕਿਉਂਕਿ ਇਹਦੇ ਤੇ ਵਿਸ਼ੇਸ਼ 5 ਤਰੀਕ ਨੂੰ ਆਪਣੇ ਰੱਖਿਆ, ਵਿਸ਼ੇਸ਼ ਇਜਲਾਸ ਵੀ ਰੱਖਿਆ, ਪਰ ਚਲੋ ਸਿੰਘ ਸਾਹਿਬਾਂ ਨੇ ਆਪ ਹੀ ਬੈਠ ਕੇ ਉਹ ਹੱਲ ਕਰ ਲਿਆ, ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ।
ਇਜਲਾਸ ਹੋਏਗਾ ਜੀ, ਇਜਲਾਸ ਹੋਏਗਾ।
ਬੇਨਤੀ ਦੇਖੋ, ਇਜਲਾਸ ਤਾਂ ਹੋਊਗਾ। ਇਜਲਾਸ ਕਿਸ ਕਾਰਜ ਲਈ ਆ? ਇਜਲਾਸ ਇਸ ਕਾਰਜ ਲਈ ਆ ਕਿਉਂਕਿ ਕੁਝ ਮੈਂ ਹੁਣ ਹਾਲੇ ਕਮੈਂਟ ਨਹੀਂ ਕਰਾਂ, ਉਦਣ ਹੀ ਕਰੂੰਗਾ। ਸਿਧਾਂਤਕ ਗੱਲਾਂ ਜਿਹੜੀਆਂ ਕੁਝ ਉਹਦੇ ਤੇ ਅਸੀਂ ਉਦਣ ਜ਼ਰੂਰ ਗੱਲ ਕਰਾਂਗੇ।
ਪ੍ਰਧਾਨ ਜੀ, ਕੋਈ ਧਮਕੀ ਵੀ ਆਈ ਹੈ ਜੀ? ਅੱਜ ਕੋਈ ਚਰਚਾ ਚੱਲ ਰਹੀ ਹੈ ਕੋਈ ਲੰਗਰ ਹਾਲ ਨੂੰ ਉਡਾਉਣ ਦੀ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੋਈ
ਉਹ ਕੋਈ ਨਹੀਂ, ਆਪਾਂ ਪੜਤਾਲ ਕਰ ਰਹੇ ਹਾਂ, ਪੜਤਾਲ
ਹੈਗੀ? ਮੇਲ ਗਿਆ ਪ੍ਰਧਾਨ ਜੀ, ਕੀ ਆਇਆ ਹੈ?
ਪੜਤਾਲ ਕਰ
ਥੋੜਾ ਪ੍ਰਧਾਨ ਦੱਸ ਦਿਓ ਥੋੜਾ, ਇੱਕ ਮਿੰਟ ਬਹਿ ਕੇ ਦੱਸ ਦਿਓ।
ਕੋਈ ਨਹੀਂ, ਕੋਈ ਨਹੀਂ।
ਪੜਤਾਲ ਕਰ ਰਹੇ ਹਾਂ ਉਹਦੇ ਬਾਰੇ ਤੇ
ਕੀ ਧਮਕੀ ਕੀ ਆਈ ਹੈ ਜੀ, ਉਹ ਦੱਸ ਦਿਓ।
ਪੜਤਾਲ ਕਰ ਰਹੇ ਹਾਂ ਉਹਦੇ ਬਾਰੇ ਮੈਂ ਜਿਹੜੀ ਬੇਨਤੀ ਕੀਤੀ ਆ,
ਪ੍ਰਧਾਨ ਜੀ।
ਉਹ ਕੋਈ ਨਹੀਂ, ਹਾਲੇ ਕਈ ਵਾਰੀ ਗੱਲ।